ਡਾਕਟਰ NIJJAR, ਇੱਕ ਮੌਜੂਦਾ ਸਮੇਂ 'ਚ ਤੁਸੀਂ ਕਿਹਾ ਕਿ ਸਿੱਖੀ ਨਾਲ ਜੋੜਨ ਦੀਆਂ ਕਈ ਸਾਰੇ ਉਪਰਾਲੇ ਕੀਤੇ ਗਏ, ਪਰ ਇਸ ਸਮੇਂ ਤੁਹਾਨੂੰ ਲੱਗਦਾ ਹੈ ਕਿ ਇੱਕ ਵੱਡੀ ਚੁਣੌਤੀ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਕਈ ਇਲਾਕਿਆਂ ਦੇ ਵਿੱਚੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਧਰਮ ਪਰਿਵਰਤਨ ਵਰਗੀਆਂ ਚੀਜ਼ਾਂ ਚੱਲ ਰਹੀਆਂ ਨੇ, ਖਾਸ ਤੌਰ ਦੇ ਉੱਤੇ ਆਰਥਿਕ ਤੌਰ ਤੇ ਲੋਕਾਂ ਨੂੰ ਤੁਸੀਂ ਕਹਿ ਲਓ ਕਿ ਪ੍ਰਭਾਵਿਤ ਕਰਕੇ ਜਾਂ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਲਾਲਚ ਦੇ ਕੇ ਧਰਮ ਪਰਿਵਰਤਨ ਕਰਵਾਉਣ ਦੇ ਸਵਾਲ ਉੱਠਦੇ ਰਹੇ ਨੇ।
ਤੀਜੀ ਗੱਲ
ਤੁਹਾਡੇ ਧਿਆਨ 'ਚ ਕੋਈ ਅਜਿਹੀਆਂ ਚੀਜ਼ਾਂ ਆਈਆਂ ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਇੱਕ ਚੁਣੌਤੀ ਦੇ ਤੌਰ ਤੇ ਦੇਖ ਰਹੇ ਹੋ ਕਿ Punjab ਦੇ ਵਿੱਚ ਇਹ ਇੱਕ ਵੱਡੀ ਚੁਣੌਤੀ ਬਣ ਰਹੀ ਹੈ ਸਿੱਖਾਂ ਦੇ ਲਈ ਇਹ ਚੀਜ਼?
ਹਾਂ, ਬਿਲਕੁਲ ਬਣ ਰਹੀ ਹੈ ਜੀ, ਕੋਈ ਸ਼ੱਕ ਨਹੀਂ ਹੈ ਇੱਥੇ। ਹਾਲਾਂਕਿ ਸਿੱਖਾਂ ਨੇ ਕਦੇ ਵੀ ਇੰਟਰਫੇਅਰ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਦੂਜੇ ਧਰਮਾਂ 'ਚ। ਅਸੀਂ ਕਦੇ ਵੀ ਜਾ ਕੇ ਡੀਏਵੀ ਦੇ ਸੰਸਥਾ 'ਚ ਜਾਂ ਜਿਹੜੀ ਮਿਸ਼ਨਰੀ ਸਰਕਲਸ ਨੇ, ਮਿਸ਼ਨਰੀ ਸਕੂਲਸ ਨੇ, ਉਹਨਾਂ ਜਾ ਕੇ ਕਦੇ ਵੀ ਅਸੀਂ ਨਹੀਂ ਕੋਸ਼ਿਸ਼ ਕੀਤੀ ਕਿ ਘੁਸਪੈਠ ਕੀਤੀ ਜਾਵੇ, ਲੇਕਿਨ ਸਾਡੇ ਵੱਲ ਸਾਰੇ ਕਰ ਰਹੇ ਨੇ।
ਜੀ।
ਸੋ ਕ੍ਰਿਸਚੀਅਨ ਜਿਹੜੇ ਨੇ ਉਹ ਜ਼ਰੂਰ ਢਾਹ ਲਗਾ ਰਹੇ ਨੇ ਆਪਣੇ ਸਾਡੇ ਬਾਰਡਰ ਬੈਲਟ ਜਿਹੜੀ ਸਪੈਸ਼ਲੀ ਉੱਥੇ ਹੈਗੀ ਹੈ, ਔਰ ਆਰ ਐਸ ਐਸ ਵੀ ਜਿਹੜੀ ਹੈ ਉਹ ਵੀ ਸਾਡੇ ਸੰਸਥਾਵਾਂ 'ਚ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ
ਸਾਡੇ ਸਕੂਲ ਸਾਡੇ ਵੀ ਹੁਣ ਜਿਹੜੇ ਬਹੁਤ ਸਾਰੇ ਲੋਕ ਸਾਡੇ ਅਗੇਂਸਟ ਖੜ੍ਹੇ ਨੇ, ਉਹ ਕਨੈਕਸ਼ਨ ਰੱਖਦੇ ਨੇ ਉਸ ਬੰਨੇ। ਸੋ ਅਸੀਂ ਇੱਕ ਤੇ ਅਟਾਰੀ ਸਕੂਲ ਜਿਹੜਾ ਉਹ ਨਵਾਂ ਬਣਾ ਰਹੇ ਹਾਂ, ਉੱਥੇ ਜ਼ਮੀਨ ਖਰੀਦ ਲਈ ਹੈ। ਸਾਡੇ ਬਾਰਡਰ 'ਤੇ ਸਕੂਲ ਹੈਗੇ ਨੇ, ਜਿਵੇਂ ਧਨੋਆ ਕਲਾਂ ਸਕੂਲ ਹੈ, ਉਹਨੂੰ ਵੱਡਾ ਕਰਨਾ ਹੈ। ਸਾਡੇ ਅਜਨਾਲੇ ਸਕੂਲ ਹੈ, ਸਾਡੇ ਮਜੀਠਾ ਸਕੂਲ ਹੈ। ਇੱਕ ਅਸੀਂ ਡੇਰਾ ਬਾਬਾ ਨਾਨਕ ਸਾਨੂੰ ਜ਼ਮੀਨ ਮਿਲ ਰਹੀ ਹੈ, ਉਹ ਅਸੀਂ ਅਗਲੇ ਪੰਜ ਸਾਲ ਤੱਕ ਬਣਾਵਾਂਗੇ ਉੱਥੇ। ਔਰ ਬਟਾਲੇ ਅਸੀਂ ਤੁਸੀਂ ਜ਼ਿਕਰ ਕੀਤਾ ਸੀਗਾ ਵਰਲਡ ਸਿੱਖ ਐਜੂਕੇਸ਼ਨ ਕਾਨਫਰੰਸ ਦਾ।
ਜੀ।
ਸੋ ਹਰ ਦੋ ਸਾਲ ਬਾਅਦ ਹੁੰਦੀ ਹੈ। ਅਸੀਂ ਬਾਈ 'ਚ ਕਰਾਈ ਸੀ, ਛੇ ਸਾਲ ਦੇ ਗੈਪ ਦੇ ਬਾਅਦ ਕਰਾਈ ਸੀਗੀ, ਔਰ ਉੱਥੇ ਅਸੀਂ ਅਨਾਉਂਸ ਕੀਤਾ ਸੀ ਕਿ ਅਸੀਂ ਜਿਹੜਾ ਅਗਲਾ ਸਕੂਲ, ਅਸੀਂ ਨਾ ਹਰ ਹਰ ਕਾਨਫਰੰਸ ਇੱਕ ਸਕੂਲ ਨਵਾਂ ਅਨਾਉਂਸ ਕਰਦੇ ਹਾਂ।
ਜੀ।
ਤੋ ਅਸੀਂ ਬਟਾਲਾ ਅਨਾਉਂਸ ਕੀਤਾ ਸੀ because Batala area, Gurdaspur area ਬਹੁਤ ਅਫੈਕਟਡ ਹੈ। ਤਾਂ ਉੱਥੇ ਸਕੂਲ ਜ਼ਮੀਨ ਖਰੀਦ ਲਈ ਗਈ ਹੈ, ਸਕੂਲ ਸ਼ੁਰੂ ਹੋ ਗਿਆ ਔਰ ਅਸੀਂ ਚੌਵੀ ਦੇ ਸਪਟੈਂਬਰ ਅਕਤੂਬਰ ਤੱਕ ਅਸੀਂ ਉੱਥੇ ਐਡਮਿਸ਼ਨ ਜਿਹੜੀਆਂ ਨਵੀਆਂ ਉਹ ਸ਼ੁਰੂ ਕਰ ਲਾਂਗੇ। ਸੋ ਇਹ ਸਾਰਾ ਕੰਮ ਸਾਡਾ ਚੱਲ ਰਿਹਾ ਹੈ, ਅਸੀਂ ਲਗਾਤਾਰਤਾ 'ਚ ਕੰਮ ਕਰ ਰਹੇ ਹਾਂ।
ਜੀ।
ਸਾਨੂੰ ਜਿਹੜੀਆਂ ਹੋਰ ਜ਼ਮੀਨਾਂ ਆਫਰ ਹੋਈਆਂ, ਕਸ਼ਮੀਰ 'ਚ ਆਫਰ ਹੋਈ ਹੈ ਸਾਨੂੰ ਜ਼ਮੀਨ ਫ੍ਰੀ ਆਫ ਕਾਸਟ।
ਹੂੰ
ਸਾਨੂੰ ਇੱਕ ਤਲਵਾੜਾ ਦੋ ਏਕੜ ਸਕੂਲ ਹੈ ਬਣਿਆ ਬਣਾਇਆ, ਉਹ ਫ੍ਰੀ ਆਫ ਕਾਸਟ ਆਫਰ ਹੋਇਆ। ਸਾਨੂੰ ਜਲੰਧਰ ਤਿੰਨ ਏਕੜ ਜ਼ਮੀਨ ਆਫਰ ਹੋਈ ਹੈ। ਸੋ ਇਹ ਸਾਰੇ ਪ੍ਰਪੋਜ਼ਲ ਸਾਡੇ ਸਟੱਡੀ ਕਰ ਰਹੇ ਹਾਂ, ਸਟੱਡੀ ਇਹਨਾਂ ਨੂੰ, ਔਰ ਮੈਨੂੰ ਆਸ ਹੈ ਕਿ ਅਗਲੇ ਪੰਜ ਸਾਲਾਂ 'ਚ ਅਸੀਂ ਘੱਟੋ ਘੱਟ ਦਸ ਨਵੇਂ ਸਕੂਲ ਸ਼ੁਰੂ ਕਰ ਲਾਂਗੇ।
ਜੀ। ਕੀ ਸੰਸਥਾ ਨੇ ਦਾਰਾ ਦਾਇਰੇ ਨੂੰ, NIJJAR ਸਾਹਿਬ, ਇੱਕ ਹਮੇਸ਼ਾ ਜ਼ਿਕਰ ਹੁੰਦਾ ਹੈ ਕਿ ਮਾਝੇ ਖੇਤਰ ਦੇ ਵਿੱਚ ਖਾਸ ਤੌਰ ਤੇ ਕੇਂਦਰਿਤ ਰਹੀ।
ਔਰ
ਅਸੀਂ ਬਾਹਰੀ ਸੂਬਿਆਂ ਦੀ ਵੀ ਗੱਲ ਕਰੀਏ, ਜਿਵੇਂ ਤੁਸੀਂ ਜੰਮੂ ਕਸ਼ਮੀਰ ਦਾ ਜ਼ਿਕਰ ਕਰ ਰਹੇ ਹੋ, ਉੱਥੇ ਭਾਵੇਂ ਘੱਟ ਆਬਾਦੀ 'ਚ ਨੇ ਸਿੱਖ, ਪਰ ਬਹੁਤ ਸਾਰੀਆਂ ਸਮੱਸਿਆਵਾਂ ਦਾ ਉਹ ਵੀ ਸਾਹਮਣਾ ਕਰ ਰਹੇ ਨੇ। ਚੀਫ ਖਾਲਸਾ ਦੀਵਾਨ ਹੁਣ Punjab ਤੋਂ ਬਾਹਰ ਜਾ ਕੇ ਵੀ ਉਹਨਾਂ ਸਿੱਖਾਂ ਤੱਕ ਪਹੁੰਚ ਕਰਨ ਲਈ ਉੱਥੇ ਕੀ ਕੁਝ ਕਦਮ ਪਿਛਲੇ ਸਮੇਂ ਦੌਰਾਨ ਚੱਕੇ ਗਏ ਨੇ ਤੇ ਅੱਗੇ ਕੀ ਕੁਝ ਤੁਹਾਡੀ ਪਲੈਨਿੰਗ ਰਹੇਗੀ ਕਿ ਜਿਹੜੀਆਂ ਉਹ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਕਈ ਤੌਰ ਤੇ ਸਿਆਸੀ ਤੌਰ ਤੇ ਵੀ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਨਹੀਂ ਹੁੰਦੀ, ਬਹੁਤ ਸਾਰੀਆਂ ਚੁਣੌਤੀਆਂ ਨੇ, ਉਹਨਾਂ ਲਈ ਕੀ ਕੁਝ ਸੰਸਥਾ ਵੱਲੋਂ ਕੀਤਾ ਜਾ ਰਿਹਾ?
ਦੇਖੋ, ਜੇ ਅਸੀਂ ਨਾਂਦੇੜ ਸਾਹਿਬ ਦੀ ਗੱਲ ਕਰੀਏ, ਉੱਥੇ ਤਖਤ ਸ੍ਰੀ ਹਜ਼ੂਰ ਸਾਹਿਬ ਜਿਹੜਾ ਸਾਡਾ ਨੁਮਾਇੰਦਾ ਜਾਂਦਾ ਸੀ ਉਹਨੂੰ ਹਟਾ ਦਿੱਤਾ ਗਿਆ ਸੀ। ਪਿਛਲੇ ਦਿਨੀ ਇੱਕ ਉਹਨਾਂ ਨੇ ਲੈਜਿਸਲੇਸ਼ਨ ਪਾਸ ਕੀਤੀ ਸੀਗੀ, ਲੇਕਿਨ ਅਸੀਂ ਸਭ ਨੇ ਜ਼ੋਰ ਲਗਾਇਆ, ਐਸਜੀਪੀਸੀ ਨੇ ਲਗਾਇਆ, ਹੋਰ ਸਿੱਖ ਸੰਸਥਾ ਨੇ ਲਗਾਇਆ, ਅਸੀਂ ਵੀ ਬਹੁਤ ਕੀਤਾ ਤੁਹਾਡੇ ਮਾਧਿਅਮ ਥਾਈਂ ਨਹੀਂ, ਉਹ ਸਾਨੂੰ ਹੁਣ ਜਿਹੜੀ ਸੀਟ ਆ ਵਾਪਸ ਮਿਲ ਗਈ ਹੈ।
ਜੀ।
ਸੋ ਸਾਡਾ ਇੱਕ ਨੁਮਾਇੰਦਾ ਉੱਥੇ ਜਾਇਆ ਕਰੇਗਾ।
ਜੀ।
ਦੂਜੀ ਗੱਲ ਹੈ ਕਿ ਸਿੱਕਲੀਗਰ ਸਿੱਖ ਬਹੁਤ ਸਾਰੇ ਹੈਗੇ ਨੇ ਕਰਨਾਟਕਾ 'ਚ, ਮਹਾਰਾਸ਼ਟਰ 'ਚ, ਤੇ ਉਹਨਾਂ ਨਾਲ ਅਸੀਂ ਕਨੈਕਟ ਕਨੈਕਸ਼ਨ 'ਚ ਆ, ਤੇ ਜੋ ਮੇਰਾ ਪ੍ਰਪੋਜ਼ਲ ਹੈ ਕਿ ਅਸੀਂ ਉੱਥੇ ਵੈਸੇ ਚਾਰ ਪੰਜ ਏਕੜ ਜਗ੍ਹਾ ਲੈ ਕੇ ਤੇ ਉੱਥੇ ਇੱਕ ਹਾਲ ਬਣਾ ਲਈਏ, ਜਿਹੜਾ ਹਾਲ ਹੈ ਉਹਨਾਂ ਵਾਸਤੇ ਇੱਕ ਉਹ ਆਪਣਾ ਕਮਿਊਨਿਟੀ ਹਾਲ ਬਣ ਜਾਏ, ਉੱਥੇ ਗੁਰਦੁਆਰਾ ਸਾਹਿਬ ਵੀ ਬਣ ਜਾਏ, ਉੱਥੇ ਬੱਚੇ ਆਪਣੀ ਸਕੂਲਿੰਗ ਵੀ ਕਰ ਲੈਣ। ਸੋ ਇਹ ਸਾਡਾ ਕਨੈਕਸ਼ਨ ਉੱਥੇ ਦੀ ਗੱਲ ਕਰ ਰਹੇ ਹਾਂ। ਦੂਜੀ ਗੱਲ ਮੈਂ ਤੁਹਾਨੂੰ ਕਸ਼ਮੀਰ ਦੀ ਗੱਲ ਕਰ ਰਿਹਾ ਕਿ ਕਸ਼ਮੀਰ ਕਸ਼ਮੀਰੀ ਸਿੱਖਾਂ ਕੋਲ ਵੀ ਆਪਣਾ ਸਕੂਲ ਕੋਈ ਨਹੀਂ ਹੈਗਾ, ਸੋ ਉੱਥੇ ਸਾਨੂੰ ਤਾਂ ਜ਼ਮੀਨ ਆਫਰ ਹੋਈ ਹੈ। ਜੰਮੂ ਵਿੱਚ ਵੀ ਸਾਨੂੰ ਗਵਰਨਮੈਂਟ ਕਸ਼ਮੀਰ ਦੀ ਜ਼ਮੀਨ ਫ੍ਰੀ ਆਫਰ ਹੋ ਰਹੀ ਹੈ, ਜੰਮੂ ਵਾਲੀ ਜਿਹੜੀ ਜ਼ਮੀਨ ਹੈ ਉਹ ਸਾਨੂੰ ਆਫਰ ਹੋ ਰਹੀ ਹੈ ਗਵਰਨਮੈਂਟ ਰੇਟਸ। ਸੋ ਸਾਡਾ ਉਹ ਵੀ ਪ੍ਰਪੋਜ਼ਲ ਹੈ ਕਿ ਅਸੀਂ ਅਗਲੇ ਪੰਜ ਸਾਲਾਂ 'ਚ ਉੱਥੇ ਸਕੂਲ ਸ਼ੁਰੂ ਕਰ ਸਕਾਂਗੇ।
ਜੀ।
ਸੋ ਇਹ ਸਾਡੇ ਸਾਰੇ ਪ੍ਰਪੋਜ਼ਲ ਜੇ ਇਮੀਡੀਏਟਲੀ ਨੇ, ਬਾਕੀ ਦੋ ਸਾਲ ਦਾ ਨਹੀਂ ਬਹੁਤ ਥੋੜ੍ਹਾ ਹੁੰਦਾ ਔਰ ਅਗਲੇ ਪੰਜ ਸਾਲਾਂ 'ਚ ਮੈਂ ਤੁਹਾਨੂੰ ਆਸ਼ਵਾਸਨ ਦਵਾਉਣਾ ਕਿ ਜਿਹੜੀਆਂ ਮੈਂ ਗੱਲਾਂ ਕੀਤੀਆਂ ਇਸ ਤੋਂ ਬਾਅਦ ਹੀ ਕਰਾਂਗੇ।
ਜੀ।